ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਖਤਰਨਾਕ ਲੁਟੇਰੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ। ਆਰੋਪੀਆਂ ਦੀ ਪਹਿਚਾਣ ਜਸਵੰਤ ਸਿੰਘ, ਬਬਲੂ ਅਤੇ ਸਾਹਿਲ ਦੇ ਤੌਰ ਤੇ ਹੋਈ ਹੈ। ਇਹ ਆਰੋਪੀ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਦਿੰਦੇ ਸੀ ਅੰਜਾਮ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। Hindustan fast news, bureau report, Ludhiana.
ਸਫਲਤਾਪੂਰਵਕ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਗ੍ਰਿਫਤਾਰ ਕਰਿਆ। ਇਹ ਅਹ, ਜਿਹੜੀ ਇਹਨਾਂ ਦੀ ਜੋ ਡਿਟੇਲਸ ਨੇ ਉਹ ਇਸ ਪ੍ਰਕਾਰ ਨੇ। ਜਸਵੰਤ ਸਿੰਘ ਉਰਫ ਜੱਸਾ, ਸਨ of Shingara Singh, ਇਹ ਰਹਿਣ ਵਾਲਾ ਹੈਗਾ ਜਸਪਾਲ ਬਾਂਗਰ ਦਾ ਤੇ ਹੁਣ ਲੋਹਾਰ ਨਗਰ ਰਹਿੰਦਾ ਹੈ। ਤੇ ਦੂਸਰਾ ਬੱਬੂ ਮਹਿਤਾ, ਸਨ of late Ashwani Kumar, ਗਲੀ ਨੰਬਰ ਇੱਕ ਗੁਰਬਚਨ ਨਗਰ, ਪੁਲਿਸ ਸਟੇਸ਼ਨ ਡਾਬਾ। ਤੀਸਰਾ ਹੈਗਾ ਸਾਹਿਲ ਕੁਮਾਰ, ਸਨ of Sahil Yadav, ਅ, ਗਲੀ ਨੰਬਰ ਤਿੰਨ ਗੁਰਬਚਨ ਨਗਰ। ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ, ਇਹ ਅ, ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛਗਿੱਛ ਆਈ ਹੈ, ਇਹਨਾਂ ਦੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਰਾਹਗੀਰਾਂ ਨੂੰ ਲੁੱਟ ਲੈਣਾ, ਦਾਤ ਦੇ ਨਾਲ ਵਾਰ ਕਰਨਾ, ਮੋਟਰਸਾਈਕਲ ਦੇ ਉੱਤੇ ਅ, ਜੋ ਲੁੱਟਾਂ ਖੋਹਾਂ ਕਰਕੇ ਉੱਥੋਂ ਮੌਕੇ ਤੋਂ ਭਜਾ ਲੈਣਾ, ਬਾਈਕ ਬਾਈਕ ਆਪਣੀ ਭਜਾ ਲੈਣਾ। ਤੇ ਜਿਹੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ, ਉਹ ਵਾਰਦਾਤ ਇਹਨਾਂ ਨੇ ਕੀਤੀ ਸੀ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸ਼ਾਮ ਸਾਢੇ ਚਾਰ ਵਜੇ, ਜਦੋਂ ਇਹਨਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ, ਉਹਦੇ ਕੋਲੇ ਤੇਈ ਚੌਵੀ ਹਜ਼ਾਰ ਰੁਪਇਆ ਤਕਰੀਬਨ ਕੈਸ਼ ਸੀਗਾ, ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਅਹ, ਨੂੰ ਅੰਜਾਮ ਦਿੱਤਾ ਤੇ ਤਕਰੀਬਨ ਪੰਜ ਹਜ਼ਾਰ ਰੁਪਇਆ ਉਹ ਖੋਹਣ ਦੇ ਵਿੱਚ ਉਹ ਤੋਂ ਅਹ, ਖੋਹ ਕੇ ਅਹ, ਉੱਥੋਂ ਨਿਕਲ ਗਏ। ਚੌਧਰੀ ਉਸ ਟਾਈਮ ਤੇ ਵੈਸਟਰਨ ਯੂਨੀਅਨ ਤੋਂ ਅਹ, ਆਪਣੇ ਓਨਰ ਦੀ ਐਕਟਿਵਾ ਲੈ ਕੇ ਉੱਥੋਂ ਵਾਪਸ ਆ ਰਿਹਾ ਸੀਗਾ ਪੈਸੇ ਕਢਵਾ ਕੇ, ਤੋਂ ਵਾਪਸੀ ਤੇ ਉਹਦੇ ਨਾਲ ਵਾਰਦਾਤ ਹੋਈ। ਇਹ ਅਹ, ਵੱਡੀ ਸਫਲਤਾ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਅਹ, ਇਹਨਾਂ ਦੇ ਕੋਲੋਂ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਉਹ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਈਆਂ ਨੇ, ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ ਸੱਤ ਵਾਰਦਾਤਾਂ ਹੋਰ ਕਰੀਆਂ ਨੇ, ਜਿਸ ਸੰਬੰਧੀ ਇਹਨਾਂ ਤੋਂ ਇਹਨਾਂ ਨੇ ਪੁੱਛਗਿੱਛ ਦੇ ਵਿੱਚ ਮੰਨਿਆ, ਕਿਸੇ ਦੇ ਵਿੱਚ ਸੱਤ ਹਜ਼ਾਰ ਰੁਪਏ, ਕਿਸੇ ਦੇ ਵਿੱਚ ਚਾਰ ਹਜ਼ਾਰ ਰੁਪਏ, ਕਿਸੇ ਦੇ ਵਿੱਚ ਮੋਬਾਈਲ, ਕਿਸੇ ਦੇ ਵਿੱਚ ਅਹ, ਇਹਨਾਂ ਨੇ ਅਹ, ਪਰਸ ਵਗੈਰਾ ਜਿਹੜੇ ਸਨੈਚ ਕੀਤੇ ਹੋਏ ਨੇ।
ਲੁਧਿਆਣੇ ਦਾ ਕਿੱਥੇ ਹੈ? ਦਿਖਦਾ ਹੀ ਨਹੀਂ ਪਿਆ।
ਤੇ ਇਹ ਅਹ, ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ ਉਹ ਛੇ ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੀ ਅਰੈਸਟ ਪੁਲਿਸ ਸਟੇਸ਼ਨ ਡਿਵੀਜ਼ਨ ਛੇ ਦੀ ਟੀਮ ਵੱਲੋਂ ਕੀਤੀ ਗਈ ਹੈ।
ਤੇ ਅ, ਅ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਜੋ ਸਨੈਚਰਸ ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਤਹਿਤ ਇਹ ਬੰਦੇ ਫੜੇ ਗਏ ਨੇ ਤੇ ਇਹਨਾਂ ਤੋਂ ਮੋਬਾਈਲ ਫੋਨਸ ਪੰਜ ਸਮਾਰਟਫੋਨਸ ਤੇ ਇੱਕ ਨਾਰਮਲ ਫੋਨ ਬਰਾਮਦ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਹਨਾਂ ਤੋਂ ਪੰਤਾਲੀ ਸੌ ਰੁਪਏ ਕੈਸ਼ ਰਿਕਵਰ ਕੀਤਾ ਗਿਆ ਹੈ। ਇੱਕ ਦਾਤ ਲੋਹੇ ਦੀ ਬਰਾਮਦ ਕੀਤੀ ਗਈ ਹੈ ਤੇ ਅਹ, ਇਹ ਇਹਨਾਂ ਦੀ ਜਿਹੜੀ ਅਰੈਸਟ ਹੈਗੀ ਹੈ, ਉਹ ਕੀਤੀ ਗਈ ਹੈ। ਅਰੈਸਟ ਕਰਦੇ ਵੇਲੇ ਇਹ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਬੱਬੂ ਮਹਿਤਾ son of late Ashwini Kumar, ਜਿਹਦੀ ਉਮਰ ਤਕਰੀਬਨ ਸਤਾਈ ਸਾਲ ਦੀ ਹੈ, ਇਹ ਭੱਜਣ ਦੀ ਕੋਸ਼ਿਸ਼ ਅਹ, ਇਹਨੇ ਕੀਤੀ, ਜਿਹਦੇ ਤੇ ਇਹਦੀ ਅਹ, ਇਹਦਾ ਇੱਥੇ ਅਹ, ਗਿਰ ਗਿਆ ਤੇ ਇਹਦੀ ਲੱਤ ਦੇ ਵਿੱਚ ਫ੍ਰੈਕਚਰ ਵੀ ਹੋਇਆ। ਤੇ ਇਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੇ ਇਹਨਾਂ ਦੀ ਬੜੀ ਅਹ, ਅਹ, ਪੁਲਿਸ ਟੀਮ ਨੇ ਜਿਹਨੂੰ ਸਫਲਤਾ ਪ੍ਰਾਪਤ ਹੋਈ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹੋਏ ਸਰਟੀਫਿਕੇਟਸ ਵੀ ਦਿੱਤੇ ਨੇ, ਜਿਹਦੇ ਚ ਮੈਂ ਵੀ ਉਹਨਾਂ ਨੂੰ ਮੁਬਾਰਕਬਾਦ।
ਅਰੇ ਬੇਸਿਕਲੀ ਇਹ ਹਥਿਆਰ ਕਿਹੜਾ ਵਰਤਦੇ ਸੀ ਲੁੱਟਾਂ ਖੋਹਾਂ ਕਰਨ ਲਈ?
ਹਾਂਜੀ।
ਹਥਿਆਰ ਕਿਹੜੇ ਵਰਤਦੇ ਸੀ ਇਹ?
ਇਹਨਾਂ ਦੇ ਕੋਲ ਸੀ ਲੋਹੇ ਦੀ ਦਾਤ, ਜਿਹੜਾ ਕਿ ਇਹਨਾਂ ਦੇ ਪਿੱਛੇ ਬੈਠਦਾ ਸੀਗਾ ਸਾਹਿਲ ਕੁਮਾਰ, ਇਹ ਅਹ, ਲੋਹੇ ਦੀ ਦਾਤ ਵਰਤਦਾ ਹੁੰਦਾ ਸੀ ਤੇ ਜਿਹੜਾ ਜਸਵੰਤ ਸਿੰਘ ਸੀਗਾ, ਉਹ ਬਾਈਕ ਚਲਾਉਂਦਾ ਸੀਗਾ। ਬਾਈਕ ਬੇਸਿਕਲੀ ਇਹ ਰਿਕਵਰੀ ਏਜੰਟ ਦਾ, ਬੈਂਕ ਦੇ ਵਿੱਚ ਰਿਕਵਰੀ ਏਜੰਟ ਦਾ ਕੰਮ ਕਰਦਾ ਹੈ। ਇਹ ਜਿਹੜੀ ਬਾਈਕ ਸੀਗੀ, ਇਹ ਵੀ ਰਿਕਵਰੀ ਵਾਲੀ ਉਹਨਾਂ ਦੇ ਬੈਂਕ ਦੇ ਵਿੱਚ ਹੀ ਪਈ ਸੀ, ਜਿਹੜੀ ਇਹ ਯੂਜ਼ ਕਰਕੇ ਤਿੰਨੇ ਜਾਣੇ ਬਾਈਕ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਕੋਈ ਨਸ਼ੇ ਨਸ਼ੇ ਦਾ?
ਇਹਦਾ ਇਹ ਨਸ਼ੇ ਦੇ ਆਦੀ ਨੇ, ਪਰ ਇਹਨਾਂ ਦੇ ਉੱਤੇ ਕੋਈ ਐਨਡੀਪੀਐਸ ਦੀ ਐਫ ਆਈ ਆਰ ਰਜਿਸਟਰਡ ਨਹੀਂ ਹੈ। ਨਸ਼ਾ ਕੰਜ਼ਿਊਮ ਕਰਦੇ ਨੇ, ਵੇਚਦੇ ਨਹੀਂ ਹੈ।
ਹੋਰ ਕਿੰਨੇ ਮੁਕੱਦਮੇ ਸਰ ਇਹਨਾਂ ਦੇ ਦਰਜ ਹੈਗੇ?
ਇਹਨਾਂ ਦੇ ਉੱਤੇ ਪ੍ਰੀਵੀਅਸ ਐਫ ਆਈ ਆਰ ਜੋ ਹੁਣ ਤੱਕ ਸਾਹਮਣੇ ਨਹੀਂ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਇਹ ਦੂਸਰੇ ਡਿਸਟ੍ਰਿਕਟਸ ਤੋਂ ਇਹਨਾਂ ਦੀ ਇਨਫੋਰਮੇਸ਼ਨ ਲਈ ਜਾ ਰਹੀ ਹੈ।
ਤੈਨੂੰ ਮੈਂ ਕਿਹਾ ਸੀਗਾ ਸੈੱਟ ਕਰ ਦੇ।
ਸਰ ਸਰ ਬੇਸਿਕਲੀ ਇਹ ਲੁਧਿਆਣੇ ਦੇ ਰਹਿਣ ਵਾਲੇ ਨੇ ਸਰ?
ਹਾਂਜੀ, ਇਹ ਰਹਿਣ ਵਾਲੇ ਰਹਿਣ ਵਾਲੇ ਜਸਪਾਲ ਬਾਂਗਰ ਦਾ ਸੀਗਾ ਤੇ ਹੁਣ ਮੂਵ ਕਰਕੇ ਲੋਹਾਰੇ ਨੂੰ, ਇੱਕ ਗੁਰਬਚਨ ਨਗਰ ਪੀਐਸ ਡਾਬਾ ਤੇ ਤੀਸਰਾ ਵੀ ਗੁਰਬਚਨ ਨਗਰ ਪੁਲਿਸ ਸਟੇਸ਼ਨ।
ਹੁਣ ਕਿਆ ਹੈ?
ਇੱਕ ਸਤਾਈ ਸਾਲ, ਤਕਰੀਬਨ ਸਤਾਈ ਸਾਲ ਤੋਂ ਲੈ ਕੇ ਬੱਤੀ ਸਾਲ ਦੇ ਵਿੱਚ ਵਿੱਚ ਹੈ।
ਇਹਨਾਂ ਕੋਲ ਸਰ ਰਿਕਵਰੀ ਹੁਣ ਤੱਕ ਕੀ ਕੀ ਹੋਇਆ?
ਰਿਕਵਰੀ ਦੀ ਪੰਤਾਲੀ ਸੌ ਰੁਪਏ ਕਰੰਸੀ ਨੋਟ, ਇੱਕ ਲੋਹੇ ਦੀ ਦਾਤ, ਇੱਕ ਸਪਲੈਂਡਰ ਕਾਲੇ ਰੰਗ ਦਾ ਜਿਹੜਾ ਕਿ ਰਿਕਵਰੀ ਵਾਲੀ ਬਾਈਕ ਸੀਗੀ, ਯੂਜ਼ ਕਰਦੇ ਸੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ, ਸੱਤ ਮੋਬਾਈਲ ਫੋਨ ਵੱਖ-ਵੱਖ ਕੰਪਨੀਆਂ ਦੇ ਤੇ ਇੱਕ ਫੀਚਰ ਫੋਨ।
ਜੀ। ਜੀ।
ਸਰ, ਇਹ ਮੋਬਾਈਲ ਅੱਗੇ ਵੇਚਦੇ ਕਿੱਥੇ ਸੀ ਭਾਜੀ?
ਅਜੇ ਤੱਕ ਇਹਨਾਂ ਨੇ ਮੋਬਾਈਲ ਵੇਚਣ ਵਾਲੇ ਬਾਰੇ ਕੋਈ ਗੱਲ ਨਹੀਂ ਕਰੀ। ਜਿਹੜੀਆਂ ਸੱਤ ਵਾਰਦਾਤਾਂ ਸਾਹਮਣੇ ਹੋਈਆਂ ਨੇ, ਉਹ ਸਾਰੇ ਮੋਬਾਈਲ ਇਹਨਾਂ ਦੇ ਕੋਲ ਕਵਰ ਹੋਏ।
ਸਰ, ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਵੀ ਹੈ?
ਤੋਂ ਪਲੱਸ ਟੂ ਪਾਸ ਨੇ।
ਸਰ, ਜਿਵੇਂ ਕਿ ਤੁਸੀਂ ਦੱਸਦੇ ਪਏ ਇਹ ਰਿਕਵਰੀ ਏਜੰਟ ਦਾ ਕੰਮ ਕਰਦੇ ਸੀਗੇ, ਇਹ ਲੋਕਾਂ ਦੀਆਂ ਆਏ ਦਿਨ ਬਾਈਕਾਂ ਖੋਹਦੇ ਨੇ ਰੋਡ ਦੇ ਉੱਤੋਂ ਤੇ ਉਹ ਕਿਹਨੂੰ ਵੇਚਦੇ ਨੇ, ਕੁਝ ਉਹਦੇ ਚ ਤਫਤੀਸ਼ ਪਤਾ ਲੱਗਿਆ ਹੋਵੇ?
ਨਹੀਂ, ਬਾਈਕ ਨਹੀਂ ਖੋਹਦੇ ਸੀ, ਜਿਹੜੀ ਰਿਕਵਰੀ ਵਾਲੀ ਬਾਈਕ ਸੀਗੀ ਉਹਦਾ ਇਸਤੇਮਾਲ ਕਰਦੇ ਸੀ ਲੋਕਾਂ ਕੋਲੋਂ ਅੰਜਾਮ ਦੇਣ।
ਜੀ ਜੀ।
ਠੀਕ ਹੈ।